ਕੋਰੀਆ ਕੰਪਨੀਆਂ ਨੂੰ ਅਸੀਂ ਮਿਲੇ। ਡੇਵੂ ਕੰਪਨੀ ਹੈ, ਇਹ ਦੁਨੀਆ ਦੀ ਬਹੁਤ ਵੱਡੀ ਇਨਫਰਾਸਟ੍ਰਕਚਰ ਦੀ ਕੰਪਨੀ ਹੈ ਜੀ। ਇਹ ਰੇਲ ਬ੍ਰਿਜ, ਰੇਲਵੇ ਲਾਈਨਾਂ, ਵੱਡੇ ਹਾਈਵੇ ਕੰਸਟਰਕਸ਼ਨ ਦੇ ਵਿੱਚ ਬਹੁਤ ਵੱਡਾ ਨਾਮ ਹੈ ਜੀ। ਇੰਡਸਟਰੀਅਲ ਪਾਰਕ, ਲੌਜਿਸਟਿਕ ਪਾਰਕ ਬਣਾਉਣੇ ਨੇ, ਉਹਦੇ ਵਿੱਚ ਇਹ ਬਹੁਤ ਵੱਡਾ ਰੋਲ ਅਦਾ ਕਰ ਸਕਦੇ ਨੇ। ਸੋ ਇਹ ਆਉਣਗੇ ਜੀ ਇੱਥੇ ਸਮਿਟ ਦੇ ਵਿੱਚ। ਇੱਕ ਸਾਨੂੰ ਸਾਊਥ ਕੋਰੀਆ ਦੇ ਐਮਬੈਸਡਰ ਸਾਹਿਬ ਵੱਲੋਂ ਇੱਕ ਰਿਕੁਐਸਟ ਆਈ ਹੈ ਕਿ ਇਸ ਵਾਰ ਵਿਸਾਖੀ ਤੇ ਸਾਨੂੰ ਵਧੀਆ ਗਿੱਧਾ ਤੇ ਭੰਗੜਾ ਟੀਮਾਂ ਭੇਜਿਓ, ਅਸੀਂ ਇੰਡੀਆ ਡੇ ਮਨਾਵਾਂਗੇ ਇਸ ਵਾਰ। ਸੋ ਅਸੀਂ ਉਹਨਾਂ ਨੂੰ ਬੈਸਟ ਜਿਹੜੇ ਭੰਗੜਾ ਟੀਮਾਂ ਸਾਡੀਆਂ ਤੇ ਬੈਸਟ ਜਿਹੜੇ ਗਿੱਧੇ ਦੀਆਂ ਟੀਮਾਂ ਅਸੀਂ ਉਹਨਾਂ ਨੂੰ ਭੇਜਾਂਗੇ, ਤਾਂ ਕਿ ਸਾਡੇ ਪੰਜਾਬੀ ਸੱਭਿਆਚਾਰ ਦਾ, ਪੰਜਾਬੀ ਕਲਚਰ ਦਾ ਪੂਰੀ ਦੁਨੀਆ 'ਚ ਪ੍ਰਚਾਰ ਹੋ ਸਕੇ, ਪ੍ਰਸਾਰ ਹੋ ਸਕੇ। ਪੈਨਗਿਓ ਟੈਕਨੋ ਵੈਲੀ ਹੈ, ਇਹਨੂੰ Silicon Valley of South Korea ਕਹਿੰਦੇ ਨੇ। ਇਹ ਬਹੁਤ ਕਮਾਲ ਦੀ ਚੀਜ਼ ਬਣਾਈ ਹੈ। ਇੱਕ 1.67 ਸਕੁਅਰ ਕਿਲੋਮੀਟਰ 'ਚ, ਸਿਰਫ ਇੰਨੀ ਕੁ ਜਗ੍ਹਾ 'ਚ 83,000 EMPLOYEES ਵੱਖ-ਵੱਖ ਕੰਪਨੀ ਦੇ। ਇਹ ਕੰਪਨੀਆਂ ਨੂੰ ਮੌਕਾ ਦਿੰਦੇ ਨੇ, ਨਵਿਆਂ ਨੂੰ ਵੀ ਮੌਕਾ ਦਿੰਦੇ ਨੇ ਕਿ ਆ ਜਾਓ ਤੁਸੀਂ ਇੱਥੇ ਸਟਾਰਟਅਪ ਸ਼ੁਰੂ ਕਰ ਲਓ। ਜਿਉਂ-ਜਿਉਂ ਕੰਪਨੀ ਗਰੋ ਹੋਈ ਜਾਂਦੀ, ਉਹਨਾਂ ਨੂੰ ਦਫ਼ਤਰ ਵੀ ਪ੍ਰੋਵਾਈਡ ਕਰਾਈ ਜਾਂਦੇ ਨੇ। ਜਦੋਂ ਕੰਪਨੀ ਜ਼ਿਆਦਾ ਵੱਡੀ ਹੋ ਜਾਂਦੀ, ਉਹਨੂੰ ਕਹਿੰਦੇ ਹੁਣ ਤੁਸੀਂ ਉੱਡ, ਤੁਹਾਡੇ ਖੰਭ ਨਿਕਲੇ, ਤੁਸੀਂ ਆਲ੍ਹਣੇ ਚੋਂ ਹੁਣ ਉੱਡ ਜਾਓ ਤੇ ਤੁਸੀਂ ਆਪਣਾ ਦਫ਼ਤਰ ਖੋਲ੍ਹ ਲਓ। ਇਹ ਚੀਜ਼ ਜਿਹੜੀ ਅਸੀਂ ਹੁਣ ਮੋਹਾਲੀ ਦੇ ਵਿੱਚ ਕਰਨ ਲੱਗੇ ਹਾਂ। ਕਿਸਾਨ ਚੈਂਬਰ ਉੱਥੇ ਹੈਗਾ ਸਟਾਰਟਅਪ ਦਾ, ਪਰ ਉਹਨੂੰ ਅਸੀਂ ਹੁਣ ਵਧਾਵਾਂਗੇ, ਮੌਕਾ ਦੇਵਾਂਗੇ। ਇਹਨਾਂ ਕੋਲੇ 1170 ਦੇ ਨੇੜੇ ਤੇੜੇ ਕੰਪਨੀਆਂ ਜਿਹੜੀਆਂ ਨੇ ਦੁਨੀਆ ਭਰ ਦੀਆਂ, 165 ਬਿਲੀਅਨ ਡਾਲਰ ਦਾ ਇਸ ਵਾਰ ਦਾ ਇਹਨਾਂ ਦਾ ਟਰਨਓਵਰ। ਸਾਊਥ ਕੋਰੀਆ ਜਿਹੜਾ ਖੇਡਾਂ 'ਚ ਬਹੁਤ ਅੱਗੇ ਜਾ ਰਿਹਾ, ਤੇ ਅਸੀਂ ਉਹਨਾਂ ਨੂੰ ਕਿਹਾ ਵੀ ਤੁਸੀਂ ਜਲੰਧਰ ਸਾਡੇ ਨਾਲ ਟਾਈ ਅਪ ਕਰੋ। ਜਲੰਧਰ ਸਾਡਾ ਸਮਾਨ ਬਣਦਾ ਸਪੋਰਟਸ ਦਾ, ਹਾਕੀ ਤੋਂ ਲੈ ਕੇ ਰਗਬੀ ਬਾਲ ਤੋਂ ਲੈ ਕੇ ਫੁੱਟਬਾਲਾਂ ਤੋਂ ਲੈ ਕੇ ਕ੍ਰਿਕਟ ਬੈਟਸ। ਤੇ ਇਹਨਾਂ ਨੇ ਬਹੁਤ ਇੰਟਰਸਟ ਦਿਖਾਇਆ, ਕਹਿੰਦੇ ਸੀ ਸਪੋਰਟਸ ਯੂਨੀਵਰਸਿਟੀ ਇਹਨਾਂ ਕੋਲੇ, ਤੇ ਇਹ ਸਾਨੂੰ ਇੱਥੇ ਸਪੋਰਟਸ ਯੂਨੀਵਰਸਿਟੀ ਬਣਾਉਣ ਵਾਸਤੇ ਬਹੁਤ ਜ਼ਿਆਦਾ ਹੈਲਪ ਕਰ ਸਕਦੇ ਨੇ, ਕਿਉਂਕਿ ਆਲਰੇਡੀ ਇਹਨਾਂ ਕੋਲ ਐਕਸਪੀਰੀਅੰਸ ਹੈ ਏਸ਼ੀਆ ਤੇ ਓਲੰਪਿਕ ਖੇਡਾਂ ਕਰਾਉਣ ਦਾ। ਸੋ ਇਨਫਰਾਸਟ੍ਰਕਚਰ ਇਹਨਾਂ ਕੋਲੇ ਹੈਗਾ, ਇਹਨਾਂ ਨੂੰ ਪਤਾ ਹੈ, ਤੇ ਅਸੀਂ ਇਹਨਾਂ ਤੋਂ ਬਹੁਤ ਸਹਾਇਤਾ ਲਵਾਂਗੇ ਤੇ ਆਉਣਗੇ ਇਹ ਇਸ ਵਾਰ।